A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਰਹੰਦ ਤੋਂ ਮਹਾਕੁੰਭ ਲਈ ਸ਼ਰਧਾਲੂਆਂ ਦਾ ਜੱਥਾ ਰਵਾਨਾ। ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ 'ਚ ਚੱਲ ਰਹੇ ਮਹਾਕੁੰਭ ਲਈ ਇੱਕ ਬੱਸ ਦਾ ਜੱਥਾ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਦੇ ਮੈਂਬਰ ਵਿੱਕੀ ਸੂਰੀ ਅਤੇ ਯੋਗੇਸ਼ ਕੁਮਾਰ ਦੀ ਅਗਵਾਈ ਵਿੱਚ ਭੇਜਿਆ ਗਿਆ। ਪੰਡਿਤ ਅਨੂਪ ਸ਼ਰਮਾ ਵੱਲੋਂ ਪੂਜਾ ਅਰਚਨਾ ਕਰਨ ਉਪਰੰਤ ਰਵਾਨਾ ਕੀਤਾ ਗਿਆ, ਜਿਸ ਵਿੱਚ ਸੱਠ ਦੇ ਕਰੀਬ ਸ਼ਰਧਾਲੂ ਸ਼ਾਮਲ ਸਨ। ਬੱਸ ਨੂੰ ਹਰੀ ਝੰਡੀ ਦੇ ਕੇ ਕਾਂਗਰਸ ਪਾਰਟੀ ਦੇ O B C ਦੇ ਚੇਅਰਮੈਨ ਤੇ ਐਮ ਸੀ ਗੁਲਸ਼ਨ ਰਾਏ ਬੌਬੀ ਅਤੇ ਐਮ ਸੀ ਪ੍ਰਵੀਨ ਕੁਮਾਰੀ ਵੱਲੋਂ ਰਵਾਨਾ ਕੀਤਾ ਗਿਆ। ਗੁਲਸ਼ਨ ਰਾਏ ਬੌਬੀ ਤੇ ਪ੍ਰਵੀਨ ਕੁਮਾਰੀ ਨੇ ਕਿਹਾ ਕਿ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਪਹਿਲਾਂ ਵੀ ਦੋ ਬੱਸਾਂ ਦਾ ਜੱਥਾ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ 'ਚ ਚੱਲ ਰਹੇ ਮਹਾਕੁੰਭ ਲਈ ਰਵਾਨਾ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਇੱਕ ਸੌ ਚੁਤਾਲੀ ਸਾਲਾਂ ਬਾਅਦ ਇਹ ਮਹਾਕੁੰਭ ਦਾ ਦਿਹਾੜਾ ਆਉਂਦਾ ਹੈ ਅਤੇ ਇਸ ਮਹਾਕੁੰਭ ਦੇ ਵਿੱਚ ਜੋ ਵਿਅਕਤੀ ਇਸ਼ਨਾਨ ਤੇ ਸੱਚੇ ਮਨ ਨਾਲ ਭਗਵਾਨ ਦੀ ਪੂਜਾ ਕਰਦਾ ਹੈ ਤਾਂ ਉਸ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ। ਪੇਸ਼ ਹੈ ਏਪੀ ਚੌਵੀ ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਬੋਲੀਏ ਸ਼ੰਕਰ ਭਗਵਾਨ ਕੀ। ਅੱਜ ਵਿੱਕੀ ਸੂਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਜਥਾ ਸ਼੍ਰੀ ਪ੍ਰਯਾਗਰਾਜ ਧਾਮ ਅ, ਇਸ਼ਨਾਨ ਵਾਸਤੇ ਰਵਾਨਾ ਹੋ ਰਿਹਾ ਹੈ। ਸਭ ਤੋਂ ਪਹਿਲਾਂ ਇਹ ਸ਼੍ਰੀ ਧਾਮ ਅਯੋਧਿਆ, ਉਸ ਤੋਂ ਬਾਅਦ ਅ, ਕਾਸ਼ੀ ਵਿਸ਼ਵਨਾਥ ਤੇ ਪ੍ਰਯਾਗਰਾਜ ਹੁੰਦਾ ਹੋਇਆ ਅੰਤ ਦੇ ਵਿੱਚ ਵਰਿੰਦਾਵਨ ਹੋ ਕੇ ਸ਼ਰਧਾਲੂਆਂ ਨੂੰ ਅ, ਆਪਣਾ ਦਰਸ਼ਨ ਕਰਵਾਵੇਗਾ। ਜਿਵੇਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਹੈ ਕਿ ਇੱਕ ਸੌ ਚੁਤਾਲੀ ਸਾਲ ਬਾਅਦ ਇਹ ਮਹਾਕੁੰਭ ਆਇਆ ਹੈ। ਬੜੀ ਖੁਸ਼ੀ ਦੀ ਗੱਲ ਹੈ। ਸਾਡੇ ਸ਼ਹਿਰ ਦੇ ਵਿੱਚ ਇਸ ਮਹਾਕੁੰਭ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਇਸ ਤੋਂ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚੋਂ ਸ਼੍ਰੀ ਅਰੁਣ ਸੂਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਦੋ ਬੱਸਾਂ ਗਈਆਂ ਸੀ ਤੇ ਹੋਰ ਵੀ ਬਹੁਤ ਸਾਰੇ ਸ਼ਰਧਾਲੂ ਆਪਣੇ ਪ੍ਰਾਈਵੇਟ ਵਹੀਕਲ ਦੁਆਰਾ ਇਸ ਮਹਾਕੁੰਭ ਦੇ ਵਿੱਚ ਇਸ਼ਨਾਨ ਕਰਨ ਦੇ ਲਈ, ਆਪਣੀ ਜ਼ਿੰਦਗੀ ਨੂੰ ਸਵਰਗ ਬਣਾਉਣ ਦੇ ਲਈ, ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਉਂਦਾ ਹੈ। ਬੜੇ ਭਾਗਸ਼ਾਲੀ ਨੇ ਜਿਹੜੇ ਭਗਤ ਇਸ ਮਹਾਕੁੰਭ ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ। ਮੇਰੀ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਸਾਨੂੰ ਸਨਾਤਨ ਨੂੰ ਉੱਚਾ ਚੱਕਣ ਦੇ ਲਈ ਸਾਨੂੰ ਇਸ ਮਹਾਕੁੰਭ ਦੇ ਵਿੱਚ ਵੱਧ ਤੋਂ ਵੱਧ।
ਕਿੰਨਵਾਂ ਜਥਾ ਕਿੰਨਵਾਂ ਜਥਾ, ਕਿਹੜੀ ਸੰਸਥਾ ਵੱਲੋਂ ਜਾ ਰਿਹਾ ਹੈ?
ਸੰਸਥਾ ਵੱਲੋਂ ਜਾ ਰਿਹਾ?
ਇਹ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਅੱਜ ਤੀਜੀ ਬੱਸ, ਲਗਭਗ ਸੱਠ ਯ- ਯਾਤਰੀ ਜਿੱਥੇ ਅ, ਜਾ ਰਹੇ ਨੇ।
ਠੀਕ ਹੈ।
ਆਇਓ।
ਓਕੇ ਹੋ ਗਿਆ, ਤੂੰ ਲੋਗੋ ਦਿਖਾਣਾ ਹੈ।
ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਸਰਹੰਦ ਔਰ ਮੰਡੀ ਗੋਬਿੰਦਗੜ੍ਹ ਦੇ ਯਾਤਰੀ ਦੇ ਸਹਿਯੋਗ ਨਾਲ ਮਹਾਕੁੰਭ ਇਸ਼ਨਾਨ ਕਰਨ ਲਈ ਇਹ ਯਾਤਰਾ ਰਵਾਨਾ ਹੋ ਰਹੀ ਹੈ। ਇਸ ਵਿੱਚ ਅਸੀਂ ਅਯੋਧਿਆ ਜੀ, ਕਾਸ਼ੀ ਵਿਸ਼ਵਨਾਥ ਜੀ ਔਰ ਪ੍ਰਯਾਗਰਾਜ ਜੀ ਤੋਂ ਬਾਅਦ ਵਰਿੰਦਾਵਨ ਦੇ ਦਰਸ਼ਨ ਕਰਨ ਕਰਾਂਗੇ। ਇੱਕ ਸੌ ਚੁਤਾਲੀ ਸਾਲ ਬਾਅਦ ਇਹ ਜਿਹੜਾ ਇਸ਼ਨਾਨ ਕੁੰਭ ਮਹਾਕੁੰਭ ਦਾ ਇਹ ਯੋਗ ਬਣਿਆ ਹੈ, ਇਸ ਦਾ ਸੰਤ ਸਰਹੰਦ ਵਾਸੀ, ਗੋਬਿੰਦਗੜ੍ਹ ਵਾਸੀ ਪੂਰਾ ਇਸ ਦਾ ਲਾਭ ਉਠਾ ਰਹੇ ਨੇ।